ਕੱਲ੍ਹ ਵੀ ਜਿਹੜਾ ਰਾਵੀ ਦਰਿਆ ਸੀ, ਜਿੱਥੋਂ ਟੁੱਟਿਆ, ਉੱਥੋਂ ਬਹੁਤ ਜ਼ਿਆਦਾ ਸਾਡੇ ਦੇਖਦਿਆਂ ਦੇਖਦਿਆਂ ਹੀ 2 ਫੁੱਟ ਤੋਂ 4 ਫੁੱਟ ਤੱਕ ਪਾਣੀ ਆ ਗਿਆ ਔਰ ਸਾਨੂੰ ਫਿਰ ਪਿੱਛੇ ਨੂੰ ਵਾਪਸ ਮੁੜਨਾ ਪਿਆ। ਉਹ ਕਿਉਂਕਿ ਪ੍ਰਸ਼ਾਸਨ ਸੀ ਜਾਂ ਆਮ ਲੋਕ ਸੀ, ਉਹ ਕਹਿ ਰਹੇ ਸੀ ਵੀ ਇੱਥੇ ਹੋਰ ਵੀ ਬਹੁਤ ਪਾਣੀ ਵੱਧ ਜਾਣਾ। ਜਿਹੜੇ ਹਾਲਾਤ ਆ ਬਹੁਤ ਮਾੜੇ ਆ, ਪਰ ਸਾਨੂੰ ਸਿਖਾਲਿਆ ਹੀ ਇਹ ਚੀਜ਼ ਆ ਵੀ ਡਿੱਗਣਾ, ਉੱਠਣਾ, ਫੇਰ ਡਿੱਗਣਾ, ਫੇਰ ਉੱਠਣਾ, ਫੇਰ ਚੱਲਣਾ ਤੇ ਲੰਘ।
ਜਦੋਂ 2023 ਦੇ ਵਿੱਚ ਵੀ ਹੜ੍ਹ ਆਏ ਸੀ ਤੇ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਸਾਥੀ ਵੀ ਆ, ਔਰ ਨਾਲ ਨਾਲ ਜਿੰਨੇ ਵੀ ਕੈਂਪ ਸਾਡੇ ਲੱਗਦੇ ਜਿੱਥੇ ਜਿੱਥੇ ਵੀ, ਔਰ ਉੱਥੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਵਾਲੇ ਪਾਉਂਦੇ ਆ। ਦੇਖੋ ਜੀ, ਸੇਵਾ ਤਾਂ ਤੁਸੀਂ ਵੇਖ ਹੀ ਰਹੇ ਜੇ ਰੋਜ਼ ਦੀਆਂ, 6 ਵਜੇ ਤੋਂ ਲੈ ਕੇ ਰਾਤ ਨੂੰ 12 ਵੱਜ ਜਾਂਦੇ ਆ, ਕਈ ਵਾਰ 1 ਵੀ ਵੱਜ ਜਾਂਦਾ। ਸਾਨੂੰ ਇੱਥੇ ਲੰਗਰ, ਅਸੀਂ ਲੰਗਰ ਨਹੀਂ ਬੰਦ ਹੋਣ ਦਿੰਦੇ। ਇੱਥੋਂ ਜਿਹੜਾ ਕੈਂਪ ਜਿਹੜਾ ਸਾਡਾ ਰਾਤ ਨੂੰ ਤਕਰੀਬਨ 11 ਕੁ ਵਜੇ ਬੰਦ ਕਰਦੇ ਆ। ਅੰਦਰਲਾ ਕੈਂਪ ਜਿਹੜਾ ਸਾਡਾ ਦਰਿਆ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਪ੍ਰਸ਼ਾਦਾ ਤਿਆਰ ਹੁੰਦਾ, ਉੱਥੇ ਸਾਡਾ ਰਾਤ ਨਿਰੰਤਰ ਸਾਰੀ ਰਾਤ ਖੁੱਲ੍ਹਾ ਰਹਿੰਦਾ।
ਅਸੀਂ ਹਮੇਸ਼ਾ ਹੀ 2023 ਦੇ ਵਿੱਚ ਤੋਂ ਪਹਿਲਾਂ ਵੀ ਜਦੋਂ ਆਪਣਾ ਦਿੱਲੀ ਅੰਦੋਲਨ ਹੋਇਆ, ਉਹ ਤੋਂ ਅਸੀਂ ਬਾਬਾ ਜੀ ਨਾਲ ਜੁੜੇ ਹੋਏ ਹਾਂ। ਜਿੱਥੇ ਕਿਤੇ ਵੀ ਦਿਨ ਰਾਤ 24 ਘੰਟੇ ਕਿਤੇ ਲੋੜ ਪੈਂਦੀ ਆ ਚੰਗੇ ਕੰਮ ਦੇ ਲਈ, ਹੱਕ ਸੱਚ ਦੇ ਲਈ, ਹਮੇਸ਼ਾ ਹੀ ਸਾਡੀ ਜਥੇਬੰਦੀ ਤੇ ਬਾਕੀ ਵੀ ਸਾਡੀਆਂ ਜਿਹੜੀਆਂ ਜਥੇਬੰਦੀਆਂ, ਕਿਉਂਕਿ ਇਹ ਜਥੇਬੰਦੀਆਂ ਦਾ ਇੰਨਾ ਨਹੀਂ ਆਪਾਂ ਕੰਮ ਨੂੰ, ਇਹ ਆ ਇਨਸਾਨੀਅਤ ਦਾ ਫਰਜ਼ ਬਣਦਾ ਕਿ ਅੱਜ ਆਪਾਂ ਆਪਣੇ ਭਰਾਵਾਂ ਨਾਲ ਖੜੀਏ ਤੇ ਉਹਨਾਂ ਨੂੰ ਉਹਨਾਂ ਦੇ ਪੈਰੀਂ ਕਰੀਏ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Sutlej ਦਰਿਆ ਦੇ ਕਾਰਨ ਜਿਹੜਾ ਲਗਾਤਾਰ ਹੜ੍ਹ ਆ ਰਹੇ ਆ, ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਲਗਾਤਾਰ ਤੁਹਾਨੂੰ ਕਵਰੇਜ ਦੇ ਰਹੇ ਹਾਂ, ਜਿੱਥੇ ਵੱਡੇ ਪੱਧਰ ਤੇ ਇਲਾਕੇ ਪ੍ਰਭਾਵਿਤ ਹੋ ਰਹੇ ਆ, ਫਸਲਾਂ ਪ੍ਰਭਾਵਿਤ ਹੋ ਰਹੀਆਂ, ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ, ਲੋਕਾਂ ਦੇ ਘਰ ਬਰਬਾਦ ਹੋ ਰਹੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਪਿੱਛੇ ਕਿ ਵੱਡੇ ਪੱਧਰ ਤੇ ਜਿਹੜੀ ਬਰਬਾਦੀ ਲਗਾਤਾਰ ਜਿਹੜੀ ਇੱਥੇ ਸਤਲੁਜ ਦਰਿਆ ਦੇ ਹੜ੍ਹ ਦੇ ਕਾਰਨ ਜਿਹੜੀ ਬਰਬਾਦੀ ਹੋਈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪਿੰਡ ਕੁਤਬਦੀਨ ਵਾਲੇ 'ਚ ਅਸੀਂ ਮੌਜੂਦ ਆ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤੁਸੀਂ ਇੱਥੇ ਦੇਖ ਸਕਦੇ ਹੋ ਸਾਡੇ ਨਾਲ ਕੁਝ ਸੰਗਤ, ਕਿਸਾਨ ਆਗੂ ਬਾਬਾ ਜਗਜੀਤ ਸਿੰਘ ਜੀ, ਬੀਕੇਯੂ ਕਾਦੀਆਂ ਤੋਂ ਵੀ ਕਿਸਾਨ ਆਗੂ ਮੌਜੂਦ ਨੇ ਸਾਡੇ ਨਾਲ। ਇਹ ਬਾਹਰੋਂ ਅੱਜ ਜਿਹੜੀ ਸਾਰੀ ਸੰਗਤ ਸੇਵਾ ਕਰਨ ਆਈ, ਸੋ ਆਪਾਂ ਫਤਿਹ ਬੁਲਾ ਲਈਏ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜਗਜੀਤ ਸਿੰਘ ਜੀ, ਇੱਥੇ ਤੁਸੀਂ ਲਗਾਤਾਰ ਸੇਵਾਵਾਂ ਕਰ ਰਹੇ ਹੋ ਔਰ ਕੁਝ ਕਿਸਾਨ ਆਗੂ ਆਪਣੇ ਇੱਥੇ ਹੋਰ ਵੀ ਅੱਜ ਪਹੁੰਚੇ ਹੋਏ ਆ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੇ ਕੋਲ ਬਹੁਤ ਜ਼ਿਆਦਾ ਕਿਸਾਨ ਜਥੇਬੰਦੀਆਂ ਆ ਰਹੀਆਂ, ਬੜੀ ਮਾਲਕ ਦੀ ਕਿਰਪਾ। ਪਰ ਪਹਿਲ ਦੇ ਆਧਾਰ ਤੇ ਬੜੀ, ਜਦੋਂ 2023 ਦੇ ਵਿੱਚ ਵੀ ਹੜ੍ਹ ਆਏ ਸੀ ਤੇ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਸਾਥੀ ਵੀ ਆ, ਔਰ ਨਾਲ ਨਾਲ ਜਿੰਨੇ ਵੀ ਕੈਂਪ ਸਾਡੇ ਲੱਗਦੇ ਜਿੱਥੇ ਜਿੱਥੇ ਵੀ, ਔਰ ਉੱਥੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਵਾਲੇ ਪਾਉਂਦੇ ਆ। ਨਾਲ ਕਾਦੀਆਂ ਗਰੁੱਪ ਦੇ ਬੰਦੇ ਵੀ ਆਏ ਸਾਡੇ ਕੋਲ ਅੱਜ, ਇਹਨਾਂ ਦਾ ਵੀ ਧੰਨਵਾਦ। ਔਰ ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਪੂਰੇ ਦੁਆਬੇ ਤੇ ਕੀ ਪੂਰੇ ਪੰਜਾਬ ਤੇ ਹੋ ਰਹੀ ਆ ਵੀ ਹਰਿਆਣੇ ਤੋਂ ਵੀ ਸੰਗਤ ਆ ਰਹੀ ਆ। ਔਰ ਮੈਂ ਧੰਨਵਾਦ ਕਰਦਾ ਸਰਦਾਰ ਤਰਸੇਮ ਸਿੰਘ ਜੀ ਢਿੱਲੋਂ ਆਏ ਆ ਤੇ ਦੀਪਾ ਇੱਧਰੋਂ ਆਏ ਆ ਮਠੱਡਿਆਂ ਤੋਂ, ਰਣਜੀਤ ਸਿੰਘ ਜੀ ਖੇਲਾ ਆਏ ਆ ਔਰ ਇੱਥੇ ਬਾਲਾ ਜੀ ਤੇ ਜਿਹੜੇ ਆ ਯੂਨੀਅਨ ਜੰਡਿਆਲੇ ਤੋਂ ਆਏ ਨੇ ਔਰ ਇਹਨਾਂ ਸਾਰੇ ਨੌਜਵਾਨ ਜਿੰਨੇ ਵੀ ਜੰਡਿਆਲੇ ਤੋਂ, ਇਹਨਾਂ ਦਾ ਵੀ ਧੰਨਵਾਦ, ਦੁਆਬੇ ਚੋਂ ਆਏ ਨੇ ਤੇ ਇਹਨਾਂ ਨੇ ਦਰਦ ਆ ਸਾਡਾ ਇੱਥੋਂ ਦਾ, ਫਿਰੋਜ਼ਪੁਰ ਜ਼ਿਲ੍ਹੇ ਦਾ ਜੀ।
ਹਾਂਜੀ।
ਭਿਆਨਕ ਸਮਾਂ ਇੱਥੇ ਔਰ ਇਹ ਸਾਰੇ ਜਿੰਨੇ ਨੌਜਵਾਨ ਅੱਜ ਆਏ, ਸਾਰੇ ਸੇਵਾ ਕਰਨ ਦੇ ਸਵੇਰ ਦੀ ਇੱਥੇ ਲੰਗਰ ਦੇ ਵਿੱਚ ਵੀ।
ਠੀਕ ਹੈ।
ਔਰ ਪੂਰੇ ਕੈਂਪ ਨੂੰ ਸੰਭਾਲ ਰਹੇ ਜੀ।
ਹਾਂਜੀ, ਹਾਂਜੀ। ਤਾਂ ਇਹ ਲਗਾਤਾਰ ਸੇਵਾਵਾਂ ਇਸੇ ਤਰ੍ਹਾਂ ਚੱਲ ਰਹੀਆਂ ਜੀ?
ਵੇਖੋ ਜੀ, ਸੇਵਾ ਤਾਂ ਤੁਸੀਂ ਵੇਖ ਹੀ ਰਹੇ ਜੇ, ਰੋਜ਼ ਦੀਆਂ 6 ਵਜੇ ਤੋਂ ਲੈ ਕੇ ਰਾਤ ਨੂੰ 12 ਵੱਜ ਜਾਂਦੇ ਆ, ਕਈ ਵਾਰ 1 ਵੀ ਵੱਜ ਜਾਂਦਾ ਸਾਨੂੰ ਇੱਥੇ ਲੰਗਰ, ਅਸੀਂ ਲੰਗਰ ਨਹੀਂ ਬੰਦ ਹੋਣ ਦਿੰਦੇ। ਇੱਥੋਂ ਜਿਹੜਾ ਕੈਂਪ ਜਿਹੜਾ ਸਾਡਾ ਰਾਤ ਨੂੰ ਤਕਰੀਬਨ 11 ਕੁ ਵਜੇ ਬੰਦ ਕਰਦੇ ਆ। ਅੰਦਰਲਾ ਕੈਂਪ ਜਿਹੜਾ ਸਾਡਾ ਦਰਿਆ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਪ੍ਰਸ਼ਾਦਾ ਤਿਆਰ ਹੁੰਦਾ, ਉੱਥੇ ਸਾਡਾ ਰਾਤ ਨਿਰੰਤਰ ਸਾਰੀ ਰਾਤ ਖੁੱਲ੍ਹਾ ਰਹਿੰਦਾ।
ਠੀਕ ਹੈ ਜੀ।
ਕੋਈ ਵੀ ਰਾਹੀ ਆਵੇ, ਬੋਰਡ ਬੈਨਰ ਸਾਡੇ ਲੱਗੇ ਹੋਏ ਆ ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਵਾਲੇ ਦੁਆਬੇ ਦੇ।
ਹਾਂਜੀ।
ਔਰ ਜਿੰਨੇ ਵੀ ਕੋਈ ਸਾਥੀ ਲੰਘਦੇ ਇੱਥੋਂ, ਉਹਨਾਂ ਨੂੰ ਪ੍ਰਸ਼ਾਦੇ ਦੀ ਲੋੜ ਹੁੰਦੀ ਜਾਂ ਰਿਹਾਇਸ਼ ਦੀ ਲੋੜ ਹੁੰਦੀ, ਰਿਹਾਇਸ਼ ਵੀ ਸਾਡੇ ਕੋਲ ਵਧੀਆ ਇੱਥੇ ਬਣਾਈ ਹੋਈ ਆ ਔਰ ਬੜੀ ਮਾਲਕ ਦੀ ਕਿਰਪਾ ਜੀ।
ਠੀਕ ਹੈ ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਕੇਯੂ ਦੁਆਬਾ ਤੋਂ ਮੇਰੇ ਨਾਲ ਇੱਕ ਕਿਸਾਨ ਆਗੂ ਹੈਗੇ ਆ। ਬਾਈ ਜੀ, ਕਿੱਥੋਂ ਆਏ ਹੋ ਔਰ ਕਿਸ ਤਰ੍ਹਾਂ ਦੀਆਂ ਸੇਵਾਵਾਂ ਲੈ ਕੇ ਆਏ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜ਼ਿਲ੍ਹਾ ਸਕੱਤਰ ਜਲੰਧਰ। ਅਸੀਂ ਜੀ ਗੁਰਾਇਆ ਸ਼ਹਿਰ ਪੈਂਦਾ, ਉਹਦੇ ਆਲੇ ਦੁਆਲੇ ਸਾਡੇ ਜਿੰਨੇ ਨਗਰ ਆ, ਉੱਥੋਂ ਆਏ ਆ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇੱਕ ਸਿਧਾਂਤ ਦਿੱਤਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਗੁਰਾਇਆ।
ਕਿਉਂਕਿ ਅੱਜ ਆਪਾਂ ਨੂੰ ਪਤਾ ਕਿ ਜਿਹੜਾ ਪੂਰਾ ਪੰਜਾਬ ਆ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਤੇ ਸਾਡੇ ਭਰਾਵਾਂ ਦੇ ਜਿਹੜੇ ਹੜ੍ਹਾਂ ਦੇ ਵਿੱਚ ਆ ਗਏ ਆ, ਉਹਨਾਂ ਦੇ ਮੂੰਹੋਂ ਰੋਟੀ ਖੋਹੀ ਜਾ ਰਹੀ ਆ ਕੁਦਰਤ ਵੱਲੋਂ। ਪਰ ਅਸੀਂ ਉਹ ਕੁਦਰਤ ਦੇ ਜਿਹੜੇ ਸਾਡੇ ਗੁਰੂਆਂ ਪੀਰਾਂ ਸਿਧਾਂਤ ਤੇ ਚੱਲਦੇ ਹੋਏ ਵੰਡ ਛਕਣਾ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਹਮੇਸ਼ਾ ਹੀ ਤੇ ਐਂਡ ਦੇ ਸਾਹ ਤੱਕ ਖੜਾਂਗੇ, ਕਿਉਂਕਿ ਸਾਨੂੰ ਸਿਖਾਲਿਆ ਹੀ ਇਹ ਆ ਕਿ ਆਪਾਂ ਜੇ ਕੋਈ ਦੁਬਿਧਾ 'ਚ ਪੈਂਦਾ, ਆਪਾਂ ਉਹਨੂੰ ਦੁਬਿਧਾ 'ਚ ਕੱਢੀਏ, ਜਿਹੜਾ ਉਹਦਾ ਦੁੱਖ ਆ ਸਾਰੇ ਰਲ ਮਿਲ ਕੇ ਵੰਡੀਏ, ਇਸ ਕਰਕੇ ਉਹਦਾ ਦੁੱਖ ਘੱਟ ਹੋਵੇ। ਅਸੀਂ ਹਮੇਸ਼ਾ ਹੀ 2023 ਦੇ ਵਿੱਚ ਤੋਂ ਪਹਿਲਾਂ ਵੀ ਜਦੋਂ ਆਪਣਾ ਦਿੱਲੀ ਅੰਦੋਲਨ ਹੋਇਆ, ਉਹ ਤੋਂ ਅਸੀਂ ਬਾਬਾ ਜੀ ਨਾਲ ਜੁੜੇ ਹੋਏ ਹਾਂ। ਜਿੱਥੇ ਕਿਤੇ ਵੀ ਦਿਨ ਰਾਤ 24 ਘੰਟੇ ਕਿਤੇ ਲੋੜ ਪੈਂਦੀ ਆ ਚੰਗੇ ਕੰਮ ਦੇ ਲਈ, ਹੱਕ ਸੱਚ ਦੇ ਲਈ, ਹਮੇਸ਼ਾ ਹੀ ਸਾਡੀ ਜਥੇਬੰਦੀ ਤੇ ਬਾਕੀ ਵੀ ਸਾਡੀਆਂ ਜਿਹੜੀਆਂ ਜਥੇਬੰਦੀਆਂ, ਕਿਉਂਕਿ ਇਹ ਜਥੇਬੰਦੀਆਂ ਦਾ ਇੰਨਾ ਨਹੀਂ ਆਪਾਂ ਕੰਮ ਨੂੰ, ਇਹ ਆ ਇਨਸਾਨੀਅਤ ਦਾ ਫਰਜ਼ ਬਣਦਾ ਕਿ ਅੱਜ ਆਪਾਂ ਆਪਣੇ ਭਰਾਵਾਂ ਨਾਲ ਖੜੀਏ ਤੇ ਉਹਨਾਂ ਨੂੰ ਉਹਨਾਂ ਦੇ ਪੈਰੀਂ ਕਰੀਏ। ਸੋ ਅਸੀਂ ਫਿਰ ਇਹ ਆਸ਼ਵਾਸਨ ਦਿੰਦੇ ਹਾਂ ਸਾਡੇ ਬਾਬਾ ਜੀ ਨੂੰ ਵੀ ਜਦੋਂ ਵੀ ਹੁਕਮ ਕਰਨਗੇ 24 ਘੰਟੇ ਸਿਰ ਮੱਥੇ ਅਸੀਂ ਪੂਰੀ ਬਾਂਹ ਲਾ ਦਿਆਂਗੇ ਆਪਣੇ ਭਰਾਵਾਂ ਲਈ, ਜਿਹੜੇ ਪਾਣੀ ਦੇ ਵਿੱਚ ਅੱਜ ਉਸ ਪਰਮਾਤਮਾ ਦੀ ਕਰੋਪੀ ਦਾ ਸ਼ਿਕਾਰ ਹੋਏ ਨੇ। ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਉਹਨੂੰ ਬਾਹਰ ਕੱਢੀਏ, ਪਰ ਸਾਡੀ ਔਕਾਤ ਤਾਂ ਹੈ ਨਹੀਂ ਕਿ ਅਸੀਂ ਉਹਨਾਂ ਦਾ ਪੂਰੀ ਭਰਪਾਈ ਕਰ ਸਕੀਏ। ਪੂਰੀ ਭਰਪਾਈ ਤਾਂ ਪਰਮਾਤਮਾ ਅਕਾਲ ਪੁਰਖ ਕਰ ਸਕਦਾ, ਪਰ ਆਪਾਂ ਨਹੀਂ। ਪਰ ਆਪਾਂ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ।
ਠੀਕ ਹੈ ਬਾਈ ਜੀ, ਤੁਸੀਂ ਅੱਜ ਜੇ 2023 ਦੀ ਗੱਲ ਕੀਤੀ ਹੈ, ਤੁਸੀਂ ਆਏ ਉਦੋਂ ਸਾਡੇ ਇਲਾਕੇ 'ਚ ਆਏ, ਤੁਹਾਡਾ ਧੰਨਵਾਦ। ਸਾਰੇ ਸਮੁੱਚੀ ਜਿਹੜੀ ਕਮੇਟੀ ਦਾ, ਜਥੇਬੰਦੀ ਦਾ ਵੀ ਧੰਨਵਾਦ। ਬਾਬਾ ਜਗਜੀਤ ਸਿੰਘ ਜੀ ਵੀ ਲਗਾਤਾਰ ਸੇਵਾਵਾਂ ਆਪਣੇ ਇਲਾਕੇ 'ਚ ਕਰਦੇ ਆ। ਹਾਂਜੀ। ਤਾਂ ਹੁਣ ਇਸ ਵਾਰ ਪਹਿਲੀ ਵਾਰ ਆਏ ਹੋ ਅੱਜ ਕਿ ਜਾਂ ਅੱਗੇ ਵੀ ਤੁਸੀਂ ਇੱਥੇ ਹੋ?
ਨਹੀਂ ਜੀ, ਅਸੀਂ 30 ਤਰੀਕ ਵੀ ਇੱਥੇ ਸੀਗੇ।
ਠੀਕ ਹੈ ਜੀ।
ਲਗਾਤਾਰ ਬਾਬਾ ਜੀ ਨਾਲ ਟੱਚ ਆ, ਜਦੋਂ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਅਸੀਂ ਉੱਥੋਂ ਪ੍ਰੋਵਾਈਡ ਕਰਾ ਦਿੰਦੇ ਹਾਂ।
ਠੀਕ।
ਕਿਉਂਕਿ ਅਸੀਂ ਇੱਕ ਥਾਂ ਨਹੀਂ ਸਾਡੇ ਚੱਲਦੇ, ਡੇਰਾ ਬਾਬਾ ਨਾਨਕ ਵੀ ਹੈਗਾ, ਅਜਨਾਲਾ ਵੀ ਹੈਗਾ, ਰਮਦਾਸ ਵੀ ਹੈਗਾ, ਸੁਲਤਾਨਪੁਰ ਦੇ ਲਾਗੇ ਵੀ ਹੈਗਾ।
ਠੀਕ ਹੈ ਜੀ।
ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਅਸੀਂ ਅਗਲਾ ਨੂੰ ਨਹੀਂ ਦੇਖਦੇ, ਅਸੀਂ ਦੇਖਦੇ ਆ ਉਹਦੀ ਲੋੜ ਕੀ ਆ। ਅੱਜ ਆਪਾਂ ਨੂੰ ਇਸ ਕਰਕੇ ਜਿੱਥੇ ਲੋੜ ਹੁੰਦੀ ਆ, ਅਸੀਂ ਅੱਖਾਂ ਮੀਟ ਕੇ ਜੋ ਵੀ ਸਾਤੋਂ ਸਰਦਾ ਸਾਡੇ ਇਲਾਕੇ ਵੱਲੋਂ, ਉਹ ਅਸੀਂ ਜੀ ਪਹੁੰਚਦਾ ਕਰ ਦਿੰਦੇ ਹਾਂ।
ਜਿਵੇਂ ਤੁਸੀਂ ਦੂਸਰੇ ਇਲਾਕਿਆਂ ਦੀ ਗੱਲ ਕੀਤੀ ਹੈ, ਇਹ ਕਿਸ ਤਰ੍ਹਾਂ ਦੇ ਹਾਲਾਤ ਉੱਥੇ, ਹਾਲਾਤ ਕਿਸ ਤਰ੍ਹਾਂ ਤੁਸੀਂ ਦੇਖੇ, ਇੱਥੇ ਕਿਸ ਤਰ੍ਹਾਂ ਦੇ ਤੁਸੀਂ ਜੋ ਵੀ
ਕਿਉਂਕਿ ਜੇ ਆਪਾਂ ਦੇਖਦੇ ਹਾਂ, ਜਿਹੜਾ ਕੱਲ੍ਹ ਅਸੀਂ ਡੇਰਾ ਬਾਬਾ ਨਾਨਕ ਸੀ, ਉਧਰੋਂ ਰਮਦਾਸ ਸੀਗੇ ਤੇ ਨਾਲ ਅਜਨਾਲਾ ਸਾਈਡ, ਉੱਥੇ ਵੀ ਬਹੁਤ ਹੀ ਜ਼ਿਆਦਾ ਭਿਆਨਕ ਜਿਹੜਾ ਹੜ੍ਹਾਂ ਨੇ ਜਿਹੜੀ ਮਾਰ ਕੀਤੀ ਹੋਈ ਆ, ਲੋਕ ਤਰਾਹ ਤਰਾਹ ਕਰ ਰਹੇ ਆ।
ਹਾਂਜੀ।
ਕੱਲ੍ਹ ਵੀ ਜਿਹੜਾ ਰਾਵੀ ਦਰਿਆ ਸੀ, ਜਿੱਥੋਂ ਟੁੱਟਿਆ, ਉੱਥੋਂ ਬਹੁਤ ਜ਼ਿਆਦਾ ਸਾਡੇ ਦੇਖਦਿਆਂ ਦੇਖਦਿਆਂ ਹੀ 2 ਫੁੱਟ ਤੋਂ 4 ਫੁੱਟ ਤੱਕ ਪਾਣੀ ਆ ਗਿਆ ਔਰ ਸਾਨੂੰ ਫਿਰ ਪਿੱਛੇ ਨੂੰ ਵਾਪਸ ਮੁੜਨਾ ਪਿਆ। ਉਹ ਕਿਉਂਕਿ ਪ੍ਰਸ਼ਾਸਨ ਸੀ ਜਾਂ ਆਮ ਲੋਕ ਸੀ, ਉਹ ਕਹਿ ਰਹੇ ਸੀ ਵੀ ਇੱਥੇ ਹੋਰ ਵੀ ਬਹੁਤ ਪਾਣੀ ਵੱਧ ਜਾਣਾ। ਜਿਹੜੇ ਹਾਲਾਤ ਆ ਬਹੁਤ ਮਾੜੇ ਆ, ਪਰ ਸਾਨੂੰ ਸਿਖਾਲਿਆ ਹੀ ਇਹ ਚੀਜ਼ ਆ ਵੀ ਡਿੱਗਣਾ, ਉੱਠਣਾ, ਫੇਰ ਡਿੱਗਣਾ, ਫੇਰ ਉੱਠਣਾ, ਫੇਰ ਚੱਲਣਾ ਤੇ ਲੜਨਾ।
ਠੀਕ ਹੈ ਜੀ।
ਹਾਂਜੀ।
ਸੋ ਲਗਾਤਾਰ ਸੇਵਾਵਾਂ ਚੱਲਦੀਆਂ ਰਹਿਣਗੀਆਂ ਇਸ ਤਰ੍ਹਾਂ ਹੀ?
ਬਿਲਕੁਲ ਜੀ, ਨਿਰੰਤਰ।
ਪਰਮਾਤਮਾ ਦਾ ਹੁਕਮ।
ਨਿਰੰਤਰ, ਜਦ ਤੱਕ ਆਖਰੀ ਸਾਹ, ਉਦ ਤੱਕ ਸੇਵਾ।
ਠੀਕ ਹੈ, ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਸੋ ਸਮੁੱਚੀ ਟੀਮ ਦਾ ਧੰਨਵਾਦ, ਜਿਹੜੇ ਸਾਡੇ ਕਿਸਾਨ ਆਗੂ ਆਏ, ਤੁਸੀਂ ਦੇਖ ਸਕਦੇ ਬੀਕੇ ਦੁਆਬਾ ਤੋਂ ਔਰ ਵੱਖ-ਵੱਖ ਜਥੇਬੰਦੀਆਂ ਤੋਂ, ਧਾਰਮਿਕ ਜਥੇਬੰਦੀਆਂ ਸਾਡੇ ਨਾਲ ਬਾਬਾ ਜਗਜੀਤ ਸਿੰਘ ਜੀ, ਜਿਹੜੇ ਬੇਗਮਪੁਰਾ ਜਥੇਬੰਦੀ ਤੋਂ ਇੱਥੇ ਪਹੁੰਚੇ ਆ ਨਗਰ ਤੋਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਤੁਹਾਨੂੰ ਇੱਕ ਹਾਲਾਤ ਇੱਕ ਵਾਰੀ ਫਿਰ ਦਿਖਾ ਦੇਣੇ ਇੱਧਰ, ਜੋ ਇੱਥੇ ਹਾਲਾਤ ਹੈ ਸਤਲੁਜ ਦਰਿਆ ਦੇ ਕੰਢੇ ਜਿਹੜੇ ਤੁਸੀਂ ਪਿਛਲੇ ਬੰਨੇ ਦੇਖ ਸਕਦੇ ਹੋ। ਵੱਡੇ ਪੱਧਰ ਤੇ ਜਿਹੜੀਆਂ ਅਗਨ ਬੋਟਾਂ ਦੇ ਰਾਹੀਂ ਜਿਹੜਾ ਅੱਗੇ ਪਹੁੰਚ ਕੀਤੀ ਜਾ ਰਹੀ, ਵੱਡੇ ਪੱਧਰ ਤੇ ਜਿਹੜਾ ਸਤਲੁਜ ਦਰਿਆ ਦੇ ਜਿਹੜਾ ਦਰਿਆ ਨੇ ਜਿਹੜਾ ਪਾਣੀ ਆਪਣੀ ਮਾਰ ਦੇ ਕਾਰਨ ਜਿਹੜਾ ਦਰਿਆ ਨਾਲ ਔਰ ਵੱਡੇ ਪੱਧਰ ਤੇ ਫਸਲਾਂ ਬਰਬਾਦ ਹੋ ਰਹੀਆਂ, ਵੱਡੇ ਪੱਧਰ ਤੇ ਪਸ਼ੂ ਜਿਹੜੇ ਪ੍ਰਭਾਵਿਤ ਹੋਏ ਆ ਔਰ ਸਮੁੱਚੇ ਰੂਪ 'ਚ ਫਸਲਾਂ ਪ੍ਰਭਾਵਿਤ ਹੋਈਆਂ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।